ਆਉਣ ਵਾਲੇ ਕੱਲ੍ਹ ਨੂੰ 11 ਤਰੀਕ, 11 ਅਗਸਤ 2025, ਜਦੋਂ 5 ਮੈਂਬਰੀ ਭਰਤੀ ਕਮੇਟੀ ਆਪਣੇ ਪ੍ਰਧਾਨ ਦੀ ਚੋਣ ਕਰਨ ਜਾ ਰਹੀ ਹੈ। ਭਾਈ ਗੁਰਦਾਸ ਹਾਲ ਦੇ ਵਿੱਚ ਇਹ ਚੋਣ ਹੋਣੀ ਹੈ, ਜਿਹੜੀ ਪਹਿਲਾਂ ਮੰਗ ਰੱਖੀ ਗਈ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੀ, ਪਰ ਮੁੜ ਕੇ ਭਾਈ ਗੁਰਦਾਸ ਹਾਲ ਦੇ ਵਿੱਚ ਮਨਜ਼ੂਰੀ ਦਿੱਤੀ ਗਈ। ਖੈਰ, ਇਸ ਮਸਲੇ ਦੇ ਉੱਤੇ, ਯਾਨੀ ਕਿ ਆਉਣ ਵਾਲੇ ਕੱਲ੍ਹ ਪ੍ਰਧਾਨਗੀ ਦੀ ਚੋਣ ਦੇ ਮਸਲੇ ਉੱਤੇ ਇੱਕ ਚਰਚਾ ਹੋਰ ਛਿੜ ਗਈ ਹੈ। ਅੱਜ ਦੀ ਤਰੀਕ 10 ਤਰੀਕ ਬੇਹੱਦ ਮਹੱਤਵਪੂਰਨ ਮੰਨੀ ਜਾ ਰਹੀ ਹੈ, ਸਮਝੀ ਜਾ ਰਹੀ ਹੈ। ਅੱਜ ਦੀ ਤਰੀਕ ਨੂੰ ਵੱਡੇ ਫੇਰ ਬਦਲ ਹੋਣ ਦੇ ਖਦਸ਼ੇ ਜਤਾਏ ਜਾ ਰਹੇ ਆ, ਪਰ ਆਖਿਰਕਾਰ ਐਵੇਂ ਕਿਉਂ ਕਿਹਾ ਜਾ ਰਿਹਾ ਹੈ? ਜਿੱਥੇ ਇੱਕ ਪਾਸੇ ਇੱਕ ਧੜਾ ਬੇਹੱਦ ਕੰਕਰੀਟ ਹੈ ਕਿ ਆਉਂਦੇ ਦਿਨ ਨੂੰ ਵੱਡਾ ਇਤਿਹਾਸਕ ਫੈਸਲਾ ਹੋਵੇਗਾ, ਉੱਥੇ ਹੀ ਕਿਤੇ ਨਾ ਕਿਤੇ ਇੱਕ ਚਰਚਾ ਉੱਠ ਰਹੀ ਹੈ ਕਿ ਸ਼ਾਇਦ ਅੱਜ 5 ਮੈਂਬਰੀ ਕਮੇਟੀ ਦੇ ਵਿੱਚ ਕਿਤੇ ਨਾ ਕਿਤੇ ਸੰਨ੍ਹ ਲੱਗ ਜਾਵੇ। ਸੁਖਬੀਰ ਸਿੰਘ ਬਾਦਲ ਲਗਾਤਾਰ ਲੰਘੇ ਕੁਝ ਦਿਨਾਂ ਤੋਂ ਬਾਗੀਆਂ ਨੂੰ ਨਾਰਾਜ਼ ਹੋਏ ਲੀਡਰ ਦੱਸ ਰਹੇ ਨੇ। ਲੰਘੇ ਕੁਝ ਦਿਨਾਂ ਤੋਂ ਲਗਾਤਾਰ ਇਹਨਾਂ ਨਾਰਾਜ਼ ਹੋਏ ਲੀਡਰਾਂ ਨੂੰ ਸੁਖਬੀਰ ਸਿੰਘ ਬਾਦਲ ਵਾਪਸ ਸੱਦ ਰਹੇ ਨੇ, ਘਰ ਵਾਪਸੀ ਦੀਆਂ ਅਪੀਲਾਂ ਕਰ ਰਹੇ ਨੇ, ਆਫਰਸ ਦੇ ਰਹੇ ਨੇ। ਹੁਣ ਕੀ ਇਹੋ ਜਿਹੀ ਸੂਰਤ ਵਿੱਚ 5 ਮੈਂਬਰੀ ਭਰਤੀ ਕਮੇਟੀ ਦੇ ਅੰਦਰ ਕਿਸੇ ਕਿਸਮ ਦੀ ਕੋਈ ਸੰਨ੍ਹ ਲੱਗ ਸਕਦੀ ਹੈ? ਲੰਘੇ ਦਿਨੀਂ ਜਿਹੜੇ ਲੀਡਰਾਂ ਵਾਸਤੇ ਬੇਹੱਦ ਕਰੜੇ ਸੁਰ ਅਖਤਿਆਰ ਕੀਤੇ ਗਏ, ਭਾਵੇਂ ਉਹ ਮਨਪ੍ਰੀਤ ਇਆਲੀ ਹੋਣ, ਚਰਨਜੀਤ ਬਰਾੜ ਹੋਣ ਜਾਂ ਬਾਕੀ ਦੇ ਲੀਡਰ ਹੋਣ, ਗੁਰਪ੍ਰਤਾਪ ਵਡਾਲਾ ਹੋਣ, ਇਹਨਾਂ ਵਿੱਚੋਂ ਕਈ ਲੀਡਰਾਂ ਦੇ ਨਾਲ ਸੂਤਰਾਂ ਮੁਤਾਬਕ ਰਾਬਤੇ ਬਣਾਏ ਜਾ ਰਹੇ ਨੇ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਹਨਾਂ ਲੀਡਰਾਂ ਬਾਰੇ ਹੁਣ ਉਸ ਤਰ੍ਹਾਂ ਦੇ ਕਰੜੇ ਬੋਲ ਇਸਤੇਮਾਲ ਨਹੀਂ ਕੀਤੇ ਜਾ ਰਹੇ, ਹੁਣ ਕੁਝ ਠਰਮੇ ਦੇ ਬੋਲ ਇਸਤੇਮਾਲ ਕੀਤੇ ਜਾ ਰਹੇ ਨੇ। ਪਰ ਨਾਲ ਦੀ ਨਾਲ ਇਹ ਵੀ ਚਰਚਾ ਹੈ ਕਿ ਸ਼ਾਇਦ ਅੱਜ ਦੀ ਤਰੀਕ ਨੂੰ ਕੋਈ ਵੱਡਾ ਫੇਰ ਬਦਲ ਹੋਂਦ ਵਿੱਚ ਆਵੇ, ਜਿਸ ਤੋਂ ਬਾਅਦ ਸ਼ਾਇਦ ਇਹ ਸਾਰਾ ਪ੍ਰੋਸੈਸ ਹੀ ਸੈਬੋਟਾਜ ਹੋ ਜਾਵੇ। ਹੋਵੇਗਾ ਜਾਂ ਨਹੀਂ ਹੋਵੇਗਾ, ਇਹ ਸਮੇਂ ਤੇ ਮੁਨਹੱਸਰ ਹੈ, ਪਰ ਇੱਕ ਕਿਆਸ ਰਾਈ ਜ਼ਰੂਰ ਹੈ। ਹੁਣ ਜਿਹੜੇ ਕੁਝ ਲੀਡਰਾਂ ਦੀ ਚਰਚਾ ਚੱਲ ਰਹੀ ਸੀ, ਉਹਨਾਂ ਬਾਰੇ ਚਰਚਾ ਕਰ ਲੈਂਦੇ ਹਾਂ। ਪਹਿਲੀ ਚਰਚਾ ਬੀਬੀ ਜਗੀਰ ਕੌਰ ਬਾਰੇ। ਕਿਹਾ ਜਾ ਰਿਹਾ ਸੀ ਕਿ ਬੀਬੀ ਜਗੀਰ ਕੌਰ ਘਰ ਵਾਪਸੀ ਕਰ ਸਕਦੇ ਨੇ ਜਾਂ ਬੀਬੀ ਜਗੀਰ ਕੌਰ ਬਾਦਲ ਧੜੇ ਵੱਲ ਵਾਪਸ ਜਾ ਸਕਦੇ ਨੇ, ਪਰ ਸਵਾਲ ਇਹ ਹੈ ਕਿ ਕੀ ਬੀਬੀ ਜਗੀਰ ਕੌਰ ਜਾ ਸਕਦੇ ਨੇ? ਥੋੜ੍ਹਾ ਬਹੁਤ ਇਵੈਲੂਏਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬੀਬੀ ਜਗੀਰ ਕੌਰ ਪਹਿਲੀ ਵਾਰ ਅਕਾਲੀ ਦਲ ਬਾਦਲ ਧੜਾ ਛੱਡ ਕੇ ਨਹੀਂ ਆਏ। ਉਹਨਾਂ ਨੇ ਪਹਿਲਾਂ ਵੀ ਆਪਣੇ ਆਪ ਨੂੰ ਬਾਦਲ ਧੜੇ ਤੋਂ ਅਲੱਗਾ ਕਰ ਲਿਆ ਸੀ। ਹਾਲਾਂਕਿ ਉਦੋਂ ਵੀ ਉਹ ਇਹੀ ਕਹਿੰਦੇ ਸੀ ਕਿ ਉਹ ਅਕਾਲੀ ਨੇ ਔਰ ਅਕਾਲੀ ਹੀ ਰਹਿਣਗੇ, ਪਰ ਉਸ ਤੋਂ ਬਾਅਦ ਵੀ ਉਹ ਘਰ ਵਾਪਸੀ ਕਰ ਲੈਂਦੇ ਨੇ। ਉਹਨਾਂ ਦੇ ਘਰ ਜਾਂ ਉਹਨਾਂ ਦੇ ਘਰ ਦੇ ਨਜ਼ਦੀਕ ਜਿਹੜਾ ਗੁਰਦੁਆਰਾ ਸਾਹਿਬ ਹੈ, ਉੱਥੇ ਸੁਖਬੀਰ ਸਿੰਘ ਬਾਦਲ ਆਉਂਦੇ ਇੱਕ ਸਮਾਗਮ ਦੌਰਾਨ ਔਰ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਘਰ ਵਾਪਸੀ ਕਰ ਲੈਂਦੇ ਨੇ। ਹੁਣ ਦੁਬਾਰਾ ਜਦੋਂ ਬੀਬੀ ਜਗੀਰ ਕੌਰ ਅਲੱਗਾ ਹੋ ਗਏ, ਰਲ ਕੇ ਜਿਹੜਾ ਅਕਾਲੀ ਦਲ ਸੁਧਾਰ ਲਹਿਰ ਬਣੀ, ਉਸ ਨੇ ਸ੍ਰੀ ਅਕਾਲ ਤਖਤ ਸਾਹਿਬ ਦਾ ਦੁਆਰ ਖੜਕਾਇਆ ਔਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਜ਼ਾ ਭੁਗਤਦੇ ਨੇ, ਤਨਖਾਹ ਭੁਗਤਦੇ ਨੇ। ਬੀਬੀ ਜਗੀਰ ਕੌਰ ਡਾਇਰੈਕਟਲੀ 5 ਮੈਂਬਰੀ ਕਮੇਟੀ ਦੇ ਨਾਲ ਇਨਵੋਲਵਡ ਨਹੀਂ, ਪੰਜ ਮੈਂਬਰੀ ਭਰਤੀ ਕਮੇਟੀ ਦੇ ਵਿੱਚ ਜਿਹੜੇ ਲੀਡਰਸ ਹੈਗੇ ਨੇ, ਉਹਦੇ ਵਿੱਚ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਸੰਤਾ ਸਿੰਘ ਉਮੈਦਪੁਰੀ, ਮਨਪ੍ਰੀਤ ਇਆਲੀ, ਬੀਬੀ ਸਤਵੰਤ ਕੌਰ ਸ਼ਾਮਿਲ ਨੇ। ਪਰ ਬੀਬੀ ਜਗੀਰ ਕੌਰ ਇਸ ਭਰਤੀ ਮੁਹਿੰਮ ਦਾ ਹਿੱਸਾ ਨਹੀਂ, ਇਸ ਭਰਤੀ ਕਮੇਟੀ ਦਾ ਸਿੱਧਾ ਹਿੱਸਾ ਨਹੀਂ, ਇਸ ਮੈਂਬਰਸ਼ਿਪ ਦੇ ਵਿੱਚ ਉਹ ਸ਼ਾਮਿਲ ਨਹੀਂ ਹੈਗੇ। ਹਾਲਾਂਕਿ ਜ਼ਰੂਰ ਉਹ ਲਗਾਤਾਰ ਇਸ ਭਰਤੀ ਕਮੇਟੀ ਵੱਲੋਂ ਉਲੀਕੇ ਜਾ ਰਹੇ ਕਾਰਜਾਂ ਦੇ ਵਿੱਚ ਸ਼ਾਮਿਲ ਰਹੇ ਨੇ ਜਾਂ ਇਸ ਭਰਤੀ ਕਮੇਟੀ ਦੀਆਂ ਮੀਟਿੰਗਸ ਦੇ ਵਿੱਚ ਉਹ ਦੇਖੇ ਗਏ ਨੇ, ਸ਼ਾਮਿਲ ਰਹੇ ਨੇ, ਲਗਾਤਾਰ ਇਸ ਭਰਤੀ ਕਮੇਟੀ ਦੇ ਨਾਲ ਨਜ਼ਰ ਆਏ ਨੇ, ਆਈਡੀਓਲੋਜੀਕਲੀ ਵੀ ਤੇ ਪੋਲੀਟੀਕਲੀ ਵੀ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਸਵਾਲ ਇਹ ਬਣ ਜਾਂਦਾ ਹੈ ਕਿ ਬੀਬੀ ਜਗੀਰ ਕੌਰ ਤਾਂ ਇੱਕ ਸੇਫ ਸਾਈਡ ਤੇ ਨੇ, ਜੇ ਉਹ ਚਾਹਣ ਤਾਂ ਉਹ ਬਾਦਲ ਧੜੇ ਵੱਲ ਜਾ ਸਕਦੇ ਨੇ, ਘਰ ਵਾਪਸੀ ਕਰ ਸਕਦੇ ਨੇ, ਪੰਜ ਮੈਂਬਰੀ ਕਮੇਟੀ ਦਾ ਸਾਥ ਛੱਡ ਸਕਦੇ ਨੇ, ਪਰ ਬੀਬੀ ਜਗੀਰ ਕੌਰ ਕਿਉਂ ਨਹੀਂ ਛੱਡ ਸਕਦੇ, ਇਹਦੇ ਬਾਰੇ ਵੀ ਚਰਚਾ ਕਰਨੀ ਲਾਜ਼ਮੀ ਹੈ। ਬੀਬੀ ਜਗੀਰ ਕੌਰ ਉਹ ਲੀਡਰ ਨੇ ਜਾਂ ਉਹਨਾਂ ਲੀਡਰਾਂ ਵਿੱਚੋਂ ਇੱਕ ਨੇ ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ, ਜਿਨ੍ਹਾਂ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਮੂਹਰੇ ਹੋ ਕੇ ਕੰਮ ਕੀਤਾ ਬਾਕੀ ਅਕਾਲੀ ਲੀਡਰਾਂ ਦੇ ਨਾਲ, ਔਰ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਉਹਨਾਂ ਦੀ ਪ੍ਰਧਾਨਗੀ ਦੇ ਖਿਲਾਫ ਵਿਅੰਗ ਕੱਸਦੇ, ਤੱਥ ਪੇਸ਼ ਕਰਦੇ ਔਰ ਉਸ ਪ੍ਰਧਾਨਗੀ ਦੇ ਖਿਲਾਫ ਡਟਦੇ ਨਜ਼ਰ ਆਏ। ਇਹ ਇੱਕ ਵੱਡਾ ਕਾਰਨ ਹੈ ਕਿ ਜੇ ਉਹ ਹੁਣ ਸੁਖਬੀਰ ਸਿੰਘ ਬਾਦਲ ਦੇ ਧੜੇ ਵੱਲ ਘਰ ਵਾਪਸੀ ਕਰਦੇ ਆ ਤਾਂ ਪੋਲੀਟੀਕਲੀ ਔਰ ਪੰਥਕ ਪੱਧਰ ਤੇ ਵੀ ਜਿੱਥੇ ਐਡੇ ਲੋਕ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਜੁੜੇ ਨੇ ਜਾਂ ਉਹਨਾਂ ਦੇ ਇੱਕ ਸਮੂਹ ਦੇ ਨਾਲ ਜੁੜੇ ਨੇ, ਉਹ ਹੁਣ ਉਸ ਤਰ੍ਹਾਂ ਫਿਰ ਨਹੀਂ ਜੁੜ ਸਕਣਗੇ। ਬੀਬੀ ਜਗੀਰ ਕੌਰ ਨੂੰ ਜੇ ਉਹ ਇਸ ਤਰ੍ਹਾਂ ਦਾ ਫੈਸਲਾ ਲੈਂਦੇ ਨੇ ਤੇ ਵੱਡਾ ਪੋਲੀਟੀਕਲ ਅਤੇ ਪੰਥਕ ਡਰਾਬੈਕ ਝੱਲਣਾ ਪੈ ਸਕਦਾ। ਇਹ ਉਹ ਕਾਰਨ ਹੈ ਕਿ ਬੀਬੀ ਜਗੀਰ ਕੌਰ ਘਰ ਵਾਪਸੀ ਹੁਣ ਨਹੀਂ ਕਰ ਸਕਦੇ। ਦੂਸਰਾ ਨਾਮ ਮਨਪ੍ਰੀਤ ਇਆਲੀ ਦਾ ਆਉਂਦਾ ਹੈ। ਮਨਪ੍ਰੀਤ ਇਆਲੀ ਪੰਜ ਮੈਂਬਰੀ ਭਰਤੀ ਕਮੇਟੀ ਦਾ ਇੱਕ ਹਿੱਸਾ ਨੇ, ਦਾਖਾ ਤੋਂ ਅਕਾਲੀ ਦਲ ਦੇ ਵਿਧਾਇਕ ਨੇ, ਔਰ ਮਨਪ੍ਰੀਤ ਇਆਲੀ ਬਾਰੇ ਵੀ ਇਹ ਚਰਚਾਵਾਂ ਚੱਲੀਆਂ ਕਿ ਮਨਪ੍ਰੀਤ ਇਆਲੀ ਘਰ ਵਾਪਸੀ ਕਰ ਸਕਦੇ ਨੇ। ਚਰਚਾਵਾਂ ਚੱਲੀਆਂ ਕਿ ਮਨਪ੍ਰੀਤ ਇਆਲੀ ਤੱਕ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਕਾਲੀ ਧੜਾ ਜਾਂ ਬਾਦਲ ਧੜਾ ਜਿਹੜਾ ਉਹ ਇਹ ਚਾਹੁੰਦਾ ਹੈ ਕਿ ਮਨਪ੍ਰੀਤ ਇਆਲੀ ਤੱਕ ਸੰਪਰਕ ਬਣਾਇਆ ਜਾਵੇ, ਇਹ ਜਾਣਕਾਰੀਆਂ ਸਾਹਮਣੇ ਆਈਆਂ। ਪਰ ਮਨਪ੍ਰੀਤ ਇਆਲੀ ਕੀ ਘਰ ਵਾਪਸੀ ਕਰਨਗੇ? ਮਨਪ੍ਰੀਤ ਇਆਲੀ ਅਕਾਲੀ ਦਲ ਤੋਂ ਵਿਧਾਇਕ ਨੇ, ਇਹ ਨਹੀਂ ਭੁੱਲਣਾ ਚਾਹੀਦਾ, ਔਰ ਸੁਭਾਵਿਕ ਹੈ ਕਿ ਅਕਾਲੀ ਦਲ ਦੇ ਵਿਧਾਇਕ ਹੋਣ ਦੇ ਨਾਤੇ ਉਹ ਵਾਪਸ ਜਾ ਸਕਦੇ ਨੇ, ਪਰ ਮਨਪ੍ਰੀਤ ਇਆਲੀ ਕਿਉਂ ਨਹੀਂ ਜਾਣਗੇ ਜਾਂ ਕਿਉਂ ਨਹੀਂ ਜਾ ਸਕਦੇ, ਇਹਦੇ ਬਾਰੇ ਵੀ ਚਰਚਾ ਕਰਨੀ ਲਾਜ਼ਮੀ ਹੈ। ਮਨਪ੍ਰੀਤ ਇਆਲੀ ਉਸ ਪੰਜ ਮੈਂਬਰੀ ਭਰਤੀ ਕਮੇਟੀ ਦਾ ਹਿੱਸਾ ਨੇ ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ। ਸ੍ਰੀ ਅਕਾਲ ਤਖਤ ਸਾਹਿਬ ਨੇ ਜਿਸ ਕਮੇਟੀ ਨੂੰ ਮਾਨਤਾ ਦਿੱਤੀ ਔਰ ਆਖਿਰਕਾਰ ਉਸ ਕਮੇਟੀ ਨੇ ਭਰਤੀ ਕਰਕੇ ਤੇ ਹੁਣ ਪ੍ਰਧਾਨ ਚੁਣਨਾ। ਹੁਣ ਤੱਕ ਦੀ ਸਾਰੀ ਪ੍ਰੋਸੈਸ, ਮਨਪ੍ਰੀਤ ਇਆਲੀ ਜਾਂ ਬਾਕੀ ਲੀਡਰਾਂ ਦੀ ਸਾਰੀ ਮਿਹਨਤ, ਉਹ ਸਾਰੀ ਸੈਬੋਟਾਜ ਹੋ ਜਾਵੇਗੀ ਜੇ ਮਨਪ੍ਰੀਤ ਇਆਲੀ ਜਾਂ ਕੋਈ ਹੋਰ ਪੰਜ ਮੈਂਬਰਾਂ ਦੇ ਵਿੱਚੋਂ ਘਰ ਵਾਪਸੀ ਦਾ ਸੋਚਦਾ। ਪੋਲੀਟੀਕਲ ਪ੍ਰੈਸ਼ਰ ਬਣੇਗਾ, ਪੰਥਕ ਪ੍ਰੈਸ਼ਰ ਬਣੇਗਾ, ਸਾਰੀ ਪ੍ਰਕਿਰਿਆ ਸੈਬੋਟੇਜ ਹੋ ਜਾਵੇਗੀ, ਹੁਕਮਨਾਮੇ ਦੀ ਉਲੰਘਣਾ ਹੋਵੇਗੀ। ਐਡੇ ਵੱਡੇ ਇਲਜ਼ਾਮ ਮਨਪ੍ਰੀਤ ਇਆਲੀ ਜਾਂ ਪੰਜ ਮੈਂਬਰਾਂ ਦੇ ਵਿੱਚੋਂ ਕੋਈ ਆਪਣੇ ਨਾਲ ਲੈ ਕੇ ਨਹੀਂ ਜਾ ਸਕਦਾ, ਇਹ ਇੱਕ ਵੱਡਾ ਕਾਰਨ ਹੈ। ਲਗਾਤਾਰ ਮਨਪ੍ਰੀਤ ਇਆਲੀ ਨੇ ਇਹੀ ਕਿਹਾ ਕਿ ਉਹਨਾਂ ਨੂੰ ਜੋ ਹੁਕਮ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਹੋਇਆ, ਉਹ ਉਸ ਹੁਕਮਨਾਮੇ ਦੀ ਪਾਲਣਾ ਕਰਨਗੇ, ਇਨ ਬਿਨ ਪਾਲਣਾ ਕਰਨਗੇ, ਜਿਸ ਬਾਰੇ ਮਨਪ੍ਰੀਤ ਇਆਲੀ ਬੇਹੱਦ ਸਫਿਸਟੀਕੇਟਿਡ ਔਰ ਇਮੋਸ਼ਨਲ ਰਹੇ ਨੇ। ਉਹਨਾਂ ਦਾ ਉਸ ਹੁਕਮਨਾਮੇ ਦੇ ਉੱਤੇ ਪੁਰਜ਼ੋਰ ਭਰੋਸਾ ਸਾਫ਼ ਨਜ਼ਰ ਆਉਂਦਾ ਰਿਹਾ, ਜਿਸ ਕਾਰਨ ਬਸ ਇਹ ਸਮਝਣਾ ਅਸੰਭਵ ਹੈ ਕਿ ਮਨਪ੍ਰੀਤ ਇਆਲੀ ਕੋਈ ਵੱਡਾ ਕਦਮ, ਇਸ ਤਰ੍ਹਾਂ ਦਾ ਕਦਮ ਚੁੱਕਣ। ਔਰ ਵੱਡੀ ਗੱਲ ਇਹ ਵੀ ਹੈ ਕਿ ਮਨਪ੍ਰੀਤ ਇਆਲੀ ਉੱਤੇ ਹੁਕਮਨਾਮੇ ਦੀ ਉਲੰਘਣਾ ਦੇ ਇਲਜ਼ਾਮ ਲੱਗ ਸਕਦੇ ਸੀ, ਮਨਪ੍ਰੀਤ ਇਆਲੀ ਉਹ ਪੋਲੀਟੀਕਲੀ ਹੇਠਾਂ ਡਿੱਗ ਸਕਦੇ ਸੀਗੇ, ਜਿਸ ਕਾਰਨ ਬਸ ਮਨਪ੍ਰੀਤ ਇਆਲੀ ਇਸ ਤਰ੍ਹਾਂ ਦਾ ਫੈਸਲਾ ਨਹੀਂ ਲੈ ਸਕਦੇ। ਇਹ ਵੀ ਇੱਕ ਆਪਣਾ ਪੱਖ ਹੈਗਾ। ਹੁਣ ਸਵਾਲ ਇਹ ਹੈ ਕਿ ਕੀ ਆਉਂਦੇ ਦਿਨਾਂ ਦੇ ਵਿੱਚ ਕੋਈ ਵੱਡਾ ਫੇਰਬਦਲ ਹੋਵੇਗਾ? ਮਨਪ੍ਰੀਤ ਇਆਲੀ ਵਾਲਾ ਇਹ ਸਿਨੈਰੀਓ ਗੁਰਪ੍ਰਤਾਪ ਸਿੰਘ ਵਡਾਲਾ ਵਾਲਾ ਵੀ ਹੈ। ਹਾਲਾਂਕਿ ਗੁਰਪ੍ਰਤਾਪ ਸਿੰਘ ਵਡਾਲਾ ਬਾਰੇ ਵੀ ਇਹ ਚਰਚਾ ਚੱਲੀ ਸੀ, ਕਿਉਂਕਿ ਗੁਰਪ੍ਰਤਾਪ ਸਿੰਘ ਵਡਾਲਾ ਵੀ ਇੱਕ ਵੱਡੇ ਪੱਧਰ ਦੇ ਉੱਤੇ ਅਕਾਲੀ ਦਲ ਜਿਹੜਾ ਬਾਦਲ ਧੜਾ ਉਸ ਦੇ ਵਿੱਚ ਵਿਚਰ ਚੁੱਕੇ ਨੇ, ਔਰ ਇਹੀ ਸਾਰਾ ਕੁਝ ਗੁਰਪ੍ਰਤਾਪ ਸਿੰਘ ਵਡਾਲਾ ਬਾਰੇ ਵੀ ਵਿਚਾਰਿਆ ਜਾ ਰਿਹਾ ਕਿ ਕਿਉਂ ਗੁਰਪ੍ਰਤਾਪ ਸਿੰਘ ਵਡਾਲਾ ਵਾਪਸ ਨਹੀਂ ਜਾ ਸਕਦੇ। ਹਾਲਾਂਕਿ ਜ਼ਰੂਰ ਇਹ ਚਰਚਾਵਾਂ ਸੀ ਕਿ ਗੁਰਪ੍ਰਤਾਪ ਵਡਾਲਾ ਵੀ ਘਰ ਵਾਪਸੀ ਸ਼ਾਇਦ ਕਰ ਲੈਣ, ਪਰ ਗੁਰਪ੍ਰਤਾਪ ਸਿੰਘ ਵਡਾਲਾ ਘਰ ਵਾਪਸੀ ਕਿਉਂ ਨਹੀਂ ਕਰ ਸਕਦੇ, ਉਹਦੀਆਂ ਵੀ ਇਹੀ ਸਾਰੀਆਂ ਕਿਆਸਰਾਈਆਂ ਜੋ ਮਨਪ੍ਰੀਤ ਇਆਲੀ ਦੀਆਂ ਕਿਆਸਰਾਈਆਂ ਜਾਂ ਜੋ ਬਾਕੀ 5 ਮੈਂਬਰਾਂ ਦੀ ਹੋਣਗੀਆਂ, 5 ਮੈਂਬਰੀ ਕਮੇਟੀ ਦੀਆਂ ਹੋਣਗੀਆਂ। ਖੈਰ, ਹੁਣ ਅੱਜ ਦਾ ਦਿਨ, ਅੱਜ ਦੀ ਤਰੀਕ ਬੇਹੱਦ ਮਹੱਤਵਪੂਰਨ ਦੱਸੀ ਜਾ ਰਹੀ ਹੈ, ਪਰ ਇਸ ਦੇ ਬਾਵਜੂਦ ਕੀ ਇਹੋ ਜਿਹਾ ਕੁਝ ਹੋਵੇਗਾ, ਇਹ ਹੁਣ ਵਕਤ ਤੇ ਮੁਨਹਸਰ ਹੈ। ਔਰ ਆਉਂਦਾ ਕੱਲ੍ਹ ਕਿਹੜੀ ਨਵੀਂ ਸਵੇਰ ਲੈ ਕੇ ਆਵੇਗਾ, ਇਹਦੇ ਉੱਤੇ ਹੁਣ ਧਿਆਨ ਦੇਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।